ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਡੈਡੀ ਹੋਰਾਂ ਨੇ ਦਾਦਾ ਜੀ ਨੂੰ ਕਦੇ ਵੀ ਇੰਜਣ ਦੀ ਗਰਾਰੀ ਨਹੀਂ ਸੀ ਘੁਮਾਉਣ ਦਿੱਤੀ। ਆਖਦੇ ਹਾਰਟ ਦੀ ਕਸਰ ਏ। ਡੈਡੀ ਇੱਕ ਦਿਨ ਅਚਾਨਕ ਰਵਾਨਗੀ ਪਾ ਗਏ। ਕੁਝ ਦਿਨਾਂ ਮਗਰੋਂ ਦਾਦਾ ਜੀ ਮੈਨੂੰ ਉਂਗਲ ਲਾ ਪੈਲੀ ਵੱਲ ਨੂੰ ਲੈ ਤੁਰੇ। ਮਗਰੇ ਦੌੜੇ ਆਉਂਦੇ ਵੀਰ ਨੂੰ ਵੀ ਕੁੱਛੜ ਚੁੱਕ ਲਿਆ। ਉਸ ਵੇਲੇ ਅਹਿਸਾਸ ਨਹੀਂ ਸੀ ਕਿ ਇਨ੍ਹਾਂ ਬੁੱਢੇ ਹੱਡਾਂ ਨੂੰ ਹੁਣ ਮੇਰੇ ਬਾਪ ਦੇ ਫਰਜ਼ ਵੀ ਨਿਭਾਉਣੇ ਪੈਣੇ। ਇੰਜਣ 'ਤੇ ਪੁੱਜ ਉਹਨਾਂ ਗਰਾਰੀ ਚੁੱਕ ਧੁਰੇ ਨਾਲ ਟਿੱਕਾ ਸਾਡੇ ਦੋਹਾਂ ਵੱਲ ਦੇਖਿਆ ਤੇ ਜ਼ੋਰ ਨਾਲ ਘੁਮਾ ਦਿੱਤੀ। ਇੰਜਣ ਸਟਾਰਟ ਹੋ ਗਿਆ, ਪਾਣੀ ਦੀ ਧਾਰ ਚੁਬੱਚੇ ਵਿੱਚ ਜਾ ਪਈ। ਉਸ ਦਿਨ ਮਗਰੋਂ ਮੈਨੂੰ ਮੇਰੇ ਦਾਦਾ ਜੀ ਹਮੇਸ਼ਾ ਖੇਤਾਂ ਵਿੱਚ ਮਿੱਟੀਓ-ਮਿੱਟੀ ਹੁੰਦਾ ਦਿਸਿਆ। ਫੇਰ ਜਿਸ ਦਿਨ ਨਿੱਕੇ ਵੀਰ ਦੀ ਮੰਗਣੀ ਕੀਤੀ ਤਾਂ ਬੜਾ ਖੁਸ਼। ਪੱਬ ਧਰਤੀ 'ਤੇ ਨਾ ਲੱਗਣ। ਇੰਜ ਲੱਗਿਆ ਜਿੱਦਾਂ ਬੜੇ ਚਿਰ ਤੋਂ ਸੁੱਕ ਗਏ ਅੰਬਾਂ ਦੇ ਬੂਟੇ ਨੂੰ ਬੂਰ ਪੈਣ ਜਾ ਰਿਹਾ ਹੋਵੇ। ਅਸੀਂ ਵੀਰ ਦਾ ਵਿਆਹ ਮੰਗਦੇ, ਪਰ ਅਗਲੇ ਪਾਸਿਓਂ ਗੱਲ ਅੱਗੇ ਪਈ ਜਾਂਦੀ ਰਹੀ। ਮੇਰਾ ਵੀਰ ਅਕਸਰ ਕਿਸੇ ਗੱਲੋਂ ਪਰੇਸ਼ਾਨ ਜਿਹਾ ਲੱਗਦਾ, ਪਰ ਸਾਨੂੰ ਕੁਝ ਨਾ ਦੱਸਦਾ। ਫੇਰ ਜ਼ੋਰ ਪਾ ਕੇ ਵਿਆਹ ਕਰ ਹੀ ਦਿੱਤਾ। ਕਿੰਨੇ ਸਾਰੇ ਚਾਅ ਮਲ੍ਹਾਰ, ਮਾਂ ਨੂੰ ਜਵਾਨੀ ਵਿੱਚ ਚਲੇ ਗਏ ਸਿਰ ਦੇ ਸਾਈਂ ਦਾ ਦੁੱਖ ਵੀ ਭੁੱਲ ਜਿਹਾ ਗਿਆ। ਪਰ ਪਾਣੀ ਵਾਰ ਵਿਹੜੇ ਅੰਦਰ ਲਿਆਂਦੀ ਗਈ ਦੇ ਚਿਹਰੇ 'ਤੇ ਹਮੇਸ਼ਾ ਅਜੀਬ ਜਿਹੇ ਹਾਵ-ਭਾਵ। ਹਰ ਵੇਲੇ ਬੱਸ ਗਵਾਚੀ-ਗਵਾਚੀ ਜਿਹੀ। ਮੇਰੀ ਮਾਂ ਦਖ਼ਲ ਨਾ ਦਿੰਦੀ, ਸੋਚਦੀ ਆਪਸੀ ਮਸਲਾ ਏ। ਉਸ ਦੀਆਂ ਸਾਰੀਆਂ ਕਾਲਾਂ ਵੀਰ ਦੇ ਸੈੱਲ 'ਤੇ ਆਉਂਦੀਆਂ। ਫੇਰ ਸਾਰਿਆਂ ਨੇ ਜ਼ੋਰ ਦੇ ਕੇ ਬੰਦ ਪਿਆ ਫੋਨ ਚਾਲੂ ਕਰਵਾਇਆ ਤਾਂ ਅੰਦਰੋਂ ਵਿਆਹ ਤੋਂ ਪਹਿਲਾਂ ਦੇ ਕਿੰਨੇ ਸਾਰੇ ਕਿੱਸੇ ਕਹਾਣੀਆਂ ਜਵਾਲਾਮੁਖੀ ਦੇ ਲਾਵੇ ਵਾਂਗ ਫੁੱਟ ਬਾਹਰ ਆਉਣ ਪਏ। ਹੁਣ ਉਸ ਕੋਲ ਵੀਰ ਦੇ ਕਿੰਨੇ ਸਾਰੇ ਸਵਾਲਾਂ ਦਾ ਕੋਈ ਜਵਾਬ ਨਹੀਂ ਸੀ। ਆਖਿਰ ਤਿੰਨ ਦਿਨਾਂ ਮਗਰੋਂ ਵਾਪਸ ਪੇਕੇ ਚਲੀ ਗਈ। ਮੇਰੀ ਮਾਂ ਦੀਆਂ ਆਸਾਂ ਦਾ ਦੀਵਾ ਵੀ ਬੁਝ ਜਿਹਾ ਗਿਆ। ਫੇਰ ਇੱਕ ਦਿਨ ਖ਼ਬਰ ਮਿਲੀ, ਮੈਂ ਸਿੱਧੀ ਹਸਪਤਾਲ ਅੱਪੜ ਗਈ। ਵੀਰ ਅਜੇ ਪੂਰੀ ਹੋਸ਼ ਵਿੱਚ ਸੀ। ਡਾਕਟਰ ਅੰਦਰ ਗਈ ਸਲਫਾਸ ਬਾਹਰ ਕੱਢਣ ਦੀ ਜੱਦੋ-ਜਹਿਦ ਵਿੱਚ ਸਨ। ਮੈਂ ਵਾਰ-ਵਾਰ ਇਹੋ ਗੱਲ ਪੁੱਛਦੀ ਰਹੀ ਕਿ ਤੂੰ ਇੰਜ ਕਿਉਂ ਕੀਤਾ? ਜੇ ਕੋਈ ਦਗਾ ਦੇ ਜਾਵੇ ਤਾਂ ਜ਼ਿੰਦਗੀ ਮੁੱਕ ਥੋੜ੍ਹੀ ਜਾਂਦੀ ਏ। ਪਰ ਅਗਲੇ ਦਿਨ ਸਾਨੂੰ ਧੋਖਾ ਦੇ ਗਿਆ। ਵਿਹੜੇ ਲੱਗਾ ਰੁੱਖ ਇੱਕ ਵਾਰ ਫੇਰ ਸੁੱਕ ਗਿਆ। ਮਾਂ ਬਹੁਤ ਜ਼ਿਆਦਾ ਰੋਈ ਨਹੀਂ, ਬੱਸ ਚੁੱਪ ਜਿਹੀ ਕਰ ਗਈ। ਸ਼ਾਇਦ ਇਹ ਸਭ ਕੁਝ ਦੀ ਆਦੀ ਹੋ ਗਈ ਸੀ। ਪਰ ਮੇਰੇ ਦਾਦੇ ਕੋਲ ਹੁਣ ਆਪਣੇ ਇੰਜਣ ਵਾਲੇ ਬੋਰ 'ਤੇ ਜਾਣ ਦੀ ਵੀ ਹਿੰਮਤ ਨਹੀਂ ਰਹੀ। ਬੁੱਢਾ ਹੋ ਗਿਆ ਸੀ ਸ਼ਾਇਦ। ਮੰਜੇ 'ਤੇ ਬੈਠਾ ਬੱਸ ਆਸਮਾਨ 'ਤੇ ਫੈਲੇ ਤਾਰਾ ਮੰਡਲ ਵੱਲ ਹੀ ਦੇਖੀ ਜਾਂਦਾ। ਸ਼ਾਇਦ ਸੋਚਦਾ, ਜੋਬਨ ਰੁੱਤ ਜੋ ਕੋਈ ਮਰਦਾ ਫੁੱਲ ਬਣ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਪਰ ਵੀਰ ਆਸ਼ਿਕ ਜ਼ਰੂਰ ਸੀ, ਪਰ ਕਰਮਾਂ ਵਾਲਾ ਬਿਲਕੁਲ ਵੀ ਨਹੀਂ।
ਜੇ ਹੁੰਦਾ ਤਾਂ ਇੰਜ ਨਾ ਮੁੱਕਦਾ। ਵੀਰ ਨੂੰ ਬਾਗਬਾਨੀ ਦਾ ਬਹੁਤ ਸ਼ੌਕ ਸੀ। ਇੱਕ ਦਿਨ ਡੂੰਘਾ ਟੋਇਆ ਪੱਟ ਉਸ ਦੇ ਨਾਮ ਦਾ ਇੱਕ ਬੂਟਾ ਲਾ ਦਿੱਤਾ। ਨਾਮ ਰੱਖ ਦਿੱਤਾ ਜੱਸੀ। ਅੱਜ ਖੁਸ਼ ਹਾਂ ਕਿਉਂਕਿ ਜੱਸੀ ਦੀਆਂ ਕਰੂੰਬਲਾਂ ਫੁੱਟੀਆਂ ਨੇ। ਜੱਸੀ ਦਾ ਮਨਪਸੰਦ ਗੀਤ ਸੁਣਦੀ ਹੋਈ ਉੱਪਰ ਵੱਲ ਨੂੰ ਤੱਕੀ ਜਾ ਰਹੀ ਹਾਂ। ਬੀਤ ਜਾਣੀਆਂ ਰੁੱਤਾਂ ਹਾਣੀਆਂ, ਜੇ ਨਾ ਮਾਣੀਆਂ ਟੋਲਦਾ ਰਵੀਂ। ਅਜੇ ਵੀ ਮਨ ਹੀ ਮਨ ਆਖੀ ਜਾ ਰਹੀ ਹਾਂ ਕਿ ਕਾਹਲੀ ਕਰ ਗਿਆ, ਇੱਕ ਵਾਰ ਦਿਲ ਫਰੋਲ ਲੈਂਦਾ, ਇੰਜ ਕਦੇ ਵੀ ਨਾ ਜਾਣ ਦਿੰਦੀ। ਜੇ ਕੋਈ ਧੋਖਾ ਦੇ ਜਾਵੇ ਤਾਂ ਭਲਾ ਜ਼ਿੰਦਗੀ ਥੋੜ੍ਹਾ ਮੁੱਕ ਜਾਇਆ ਕਰਦੀ ਏ। ये ज़मीन की भी एक अजीब फितरत है, हर चीज़ को सोख लिया करती है, वरना आँख से गिरने वालों का भी एक अलग से समुंदर होता। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।